ਤੇ ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਵੀਰੇ ਸੈਕ ਦੇ 21035 ਦੀ ਆ ਜੀ, ਡੈਨਮਾਰਕ ਦੇ।
ਸੈਗ ਦੇ 21035 ਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਗੇ ਕਿਹੜਾ ਲਵਾਤਾ ਬਾਈ?
ਇਹ ਅੱਗੇ ਆ ਇਹਦਾ ਵਾਈਕਿੰਗ ਦਾ ਜੀ ਹੈਮਲੈਟ ਜੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵਿੜੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਨਾ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ ਦੋਸਤੋ। ਬਹੁਤ ਸੋਹਣੀ ਦੂਜਾ ਸੂਆ ਗੱਬਣ ਜਰਸੀ ਆ ਦੋਸਤੋ, ਪੰਜਾਬ ਵਾਲੀ ਜਰਸੀ ਆ ਤੇ ਚੰਗੇ ਦੁੱਧ ਰਿਕਾਰਡ ਵਾਲੀ ਦੋਸਤੋ। ਪ੍ਰੋਪਰ ਸਾਰਾ ਰਿਕਾਰਡ ਹੈਗਾ ਦੋਸਤੋ, ਮਦਰ ਤੋਂ ਲੈ ਕੇ ਗਾਂ ਸੀਮਨ ਲੱਗੇ ਦਾ ਵੀ ਰਿਕਾਰਡ ਹੈਗਾ ਦੋਸਤੋ। ਆਪਦਾ ਵੀ ਬਾਈ ਨੂੰ ਪਤਾ ਵੀ ਕਿਹੜੇ ਸੀਮਨ ਦੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ ਜੀ?
ਹਾਂਜੀ ਬਾਈ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਂ ਜੀ ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ।
ਹਾਂਜੀ ਬਾਈ ਜੀ।
ਠੀਕ ਆ ਬਾਈ ਬਲਜੀਤ, ਇੱਕ ਆਪਾਂ ਅੱਜ ਤੋਂ 15 ਕੁ ਦਿਨ ਪਹਿਲਾਂ ਵੀਡੀਓ ਕਵਰ ਕੀਤੀ ਸੀ, ਸੇਲ ਹੋ ਗਈ ਵਧੀਆ?
ਹਾਂਜੀ ਬਾਈ ਜੀ, ਉਹ ਤਾਂ ਥੋੜੇ ਘੰਟੇ ਬਾਅਦ ਹੀ ਸੇਲ ਹੋ ਗਈ ਸੀ ਜੀ।
ਠੀਕ ਆ। ਚੰਗੀ ਕੀਮਤ ਤੇ ਹੋ ਗਈ ਬਾਈ?
ਹਾਂਜੀ ਹਾਂਜੀ। ਉਹ 1.15 ਦੀ ਹੋ ਗਈ ਜੀ।
ਠੀਕ ਆ। ਵੈੜ ਆਪਣੀ ਚੰਗੀ ਬਹੁਤ ਸੀ ਬਾਈ।
ਹਾਂ, ਬਹੁਤ ਚੰਗੀ ਸੀ, ਬਹੁਤ ਜਾਣੀ ਕਿ ਘੱਟ ਤੋਂ ਘੱਟ 300-400 ਫੋਨ ਆਏ ਆ ਜੀ।
ਠੀਕ ਠੀਕ ਆ।
ਉਸ ਤੋਂ ਬਾਅਦ ਚ ਕਈਆਂ ਨੇ ਕਿਹਾ ਵੀ ਤੂੰ ਸਾਨੂੰ ਚੰਗੀ ਵੱਛੀ ਫੇਰ ਲਿਆ ਕੇ ਦੇ ਬਾਹਰੋਂ, ਪਰ ਆਪਣਾ ਸੇਲ ਪਰਚੇਜ ਦਾ ਕੰਮ ਨਹੀਂ ਜੀ, ਘਰੇ ਆਪਣੇ ਕੋਲੇ ਪੈਦਾ ਹੋ ਜਾਂਦੀਆਂ ਉਹੀ ਸੇਲ ਕਰਦੇ ਆ।
ਠੀਕ ਆ। ਠੀਕ ਆ। ਤੇ ਬਈ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਜਰਸੀ ਕਵਰ ਕਰ ਰਹੇ ਹਾਂ, ਇਹ ਵੀ ਬਹੁਤ ਨਗੀਨਾ ਹੀ ਹੈ ਜੇ ਗੱਲ ਕਰੀਏ। ਉਹਦੇ ਥੋੜੀ ਕੱਚੀ ਸੀ ਹੈ ਨਾ ਬਾਈ?
ਹਾਂਜੀ ਬਾਈ। ਹਾਂ, ਉਹਦੇ ਬਾਈ ਫਿਰ 15-20 ਦਿਨ ਰਹਿੰਦੇ ਸੀਗੇ ਜੀ ਇਹਦੇ।
ਹਾਂ ਹਾਂ, ਇਹ ਵੀ ਘਰ ਦੀ ਹੈ ਹਨਾ ਬਾਈ?
ਹਾਂ, ਇਹ ਬਈ ਘਰ ਦੀਆਂ ਹੀ ਆ ਸਾਰੀਆਂ।
ਠੀਕ ਆ।
ਇਹਦੀ ਮਾਤਾ ਮੈਂ 2 ਸਾਲ ਪਹਿਲਾਂ ਸੇਲ ਕੀਤੀ ਸੀ ਸਿੱਦਕ ਡੇਅਰੀ ਫਾਰਮ ਤੇ, ਉਹ ਤੇ ਪਈ ਆ ਵੀਡੀਓ।
ਠੀਕ ਆ ਬਾਈ। ਠੀਕ ਆ। ਬਾਈ ਜਗਜੀਤ ਨੇ ਪਾਈ ਸੀ।
ਹਾਂ, ਬਾਈ ਜਗਜੀਤ ਨੰਗਲ ਵਾਲੇ ਨੇ ਪਾਈ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਉਹ HF ਦੇ ਪੇਟੋਂ ਬਾਈ ਤੁਸੀਂ ਆਂਦੇ ਸੀ ਜਨਮ ਲਿਆ ਸੀ ਉਹਨੇ?
ਹਾਂ, ਉਹਨੇ HF ਦੇ ਪੇਟੋਂ ਜਨਮ ਲਿਆ ਸੀਗਾ। ਉਹ ਸੀਗੀ 50-062 ਦੀ ਜੀ।
ਠੀਕ ਆ। ਠੀਕ ਆ।
ਤੇ ਇਹ ਉਹ ਉਸ ਤੋਂ ਬਾਅਦ ਚ ਇਹ ਉਹਦੀ ਆ ਬੱਚੀ ਜੀ ਇਹ।
ਠੀਕ ਹੈ। ਇਹ ਗਾਂ ਉਹਦੀ ਵੀ ਬੱਚੀ ਆ, ਗਾਂ ਤੀਜੇ ਥਾਂ ਹੋ ਗਈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਆ। ਤੇ ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਵੀਰੇ ਸੈਕ ਦੇ 21035 ਦੀ ਆ ਜੀ, ਡੈਨਮਾਰਕ ਦੇ।
ਸੈਗ ਦੇ 21035 ਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਗੇ ਕਿਹੜਾ ਲਵਾਤਾ ਬਾਈ?
ਇਹ ਅੱਗੇ ਆ ਇਹਦਾ ਵਾਈਕਿੰਗ ਦਾ ਜੀ ਹੈਮਲੈਟ ਜੀ।
ਕਿਹੜਾ?
ਵਾਈਕਿੰਗ ਦਾ ਹੈਮਲੈਟ ਬੁੱਲ।
ਠੀਕ ਆ।
ਹਾਂਜੀ ਹਾਂਜੀ। ਸਟਰਾ ਆਪਣੇ ਘਰ ਪਿਆ ਜੀ।
ਠੀਕ ਆ, ਉਹ ਦੇ ਦਿਆਂਗੇ।
ਹਾਂ,
ਠੀਕ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਬਈ ਇਹਨੇ?
ਪਹਿਲੇ ਸੂਏ ਨੇ ਜੀ 25 ਪਲੱਸ ਪਾਇਆ ਜੀ।
25 ਪਲੱਸ।
ਹਾਂਜੀ ਹਾਂਜੀ।
ਠੀਕ ਆ। ਐਤਕੀ ਦਾ ਕੀ ਅਨੁਮਾਨ ਆ ਬਾਈ?
ਐਤਕੀ ਤਾਂ ਜਿਹੜੇ ਹਿਸਾਬ ਨਾਲ ਤਿਆਰੀ ਹੋਈ ਹੈ ਜੀ, 35 ਪਲੱਸ ਚਾਹੀਦਾ ਜੀ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੈ।
ਅੱਗੇ ਬਾਈ ਯਾਰ ਪਸ਼ੂ ਸੂਣ ਤੋਂ ਬਾਅਦ ਚ ਕੀ ਉਹਦੀ ਕੇਅਰ ਕਰਦਾ, ਕਿੰਨੀ ਕੁ ਸੰਭਾਲ ਆ ਅਗਲੀ ਦੀ, ਪਸ਼ੂ ਸੂਣ ਤੋਂ ਬਾਅਦ ਚ ਕਿਹੋ ਜਿਹਾ ਰਹਿੰਦਾ।
ਸਹੀ ਗੱਲ ਆ, ਸਹੀ। ਠੀਕ ਆ।
ਹਾਂ, ਉਹ ਪਸ਼ੂ ਤੇ ਵੀ ਡਿਪੈਂਡ ਆ ਗਾ, ਸਾਂਭਣ ਵਾਲੇ ਤੇ ਵੀ ਆ ਬਾਈ।
ਬਈ ਸੀਮਨ ਸੈਕਸਰ ਲੱਗਿਆ ਕਿ?
ਨਹੀਂ, ਕਨਵੈਕਸ਼ਨ ਲੱਗਿਆ ਜੀ, ਨਾਨ ਸੈਕਸਡ ਆ ਸੀਮਨ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਲਓ ਬਈ, ਹਵਾਨੇ ਜੱਜਮੈਂਟ ਤੁਹਾਨੂੰ ਕਰਾ ਦਿਆਂਗੇ। ਤੇ ਦਿਨ ਬਈ ਕਿੰਨੇ ਲੈ ਜੂਗੀ ਇਹ?
ਇਹ ਦਿਨ ਇਹਦੇ 4 ਰਹਿ ਗਏ ਜੀ।
4 ਦਿਨ ਹਜੇ ਸੂਣ ਚ ਬਾਕੀ ਹੈ।
ਸੂਣ ਚ ਬਾਕੀ ਪਏ ਆ ਜੀ।
ਠੀਕ ਹੈ। ਲਓ ਵੀ ਜਿਹੜੇ ਭਰਾ ਨੇ ਨਾ ਪੰਜਾਬ ਵਾਲੀ ਜਰਸੀ ਚਾਹੀਦੀ ਆ, ਅੱਜ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਘਰੋਂ ਆਪਾਂ ਵੀਡੀਓ ਕਵਰ ਕਰਕੇ ਦਿਖਾਉਣ ਲੱਗੇ ਆ। ਡਿਟੇਲ ਤੁਹਾਨੂੰ ਸਾਰੀ ਲੈਤੀ ਆ, ਹੁਣ ਜੱਜਮੈਂਟ ਤੁਹਾਨੂੰ ਕਰਾ ਦਿੰਨੇ ਆ ਦੋਸਤੋ ਹਵਾਨੇ ਪੱਖ ਤੋਂ। ਲਓ ਵੀ ਜੱਜਮੈਂਟ ਕਰਾਉਣੇ ਆ। ਮਾੜੀ ਨਾ ਬਾਡੀ ਸਟਰਕਚਰ ਦਾ ਢਾਂਚਾ ਵੇਖੋ ਜੀ, ਰੀੜ੍ਹ ਦੀ ਹੱਡੀ ਐ ਬਿਲਕੁਲ ਸਿੱਧੀ ਆ ਦੋਸਤੋ, ਪਲੇਨ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਜੱਜਮੈਂਟ ਕਰਿਓ, ਪੂਰਾ ਚੌੜਾ ਹਵਾਨਾ ਦੋਸਤੋ। ਅਗਲੇ ਤੋਂ ਅਗਲੇ ਥਣ ਦੀ ਜੇ ਵਿੱਥ ਦੀ ਗੱਲ ਕਰੀਏ ਨਾ, ਘੱਟੋ ਘੱਟ 1.25 ਫੁੱਟ ਵਾਂਗੂ ਆ। ਲਓ ਵੀ ਮਗਰਲੇ ਪਾਸੇ ਤੋਂ ਨਾ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਚੈੱਕ ਕਰਿਓ ਮਾੜਾ ਜਿਹਾ ਹਵਾਨਾ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ। ਚੈੱਕ ਕਰਿਓ, ਇੱਕ ਪਾਸੇ ਨਾ ਬਹਿਣੀ ਵਾਲੇ ਪਾਸੇ ਥੋੜੀ ਭਾਲ ਜ਼ਰੂਰ ਹੈਗੀ ਆ, ਆਮ ਹੀ ਦੋਸਤੋ ਸੂਣ ਵਾਲਾ ਪਸ਼ੂ ਭਲਾਂ ਪਾ ਜਾਂਦਾ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ, ਚੈੱਕ ਕਰਿਓ। ਬਾਕੀ ਸੀਮਨ ਜਿਹੜਾ ਲੱਗਿਆ ਉਹ ਤੁਹਾਨੂੰ ਬਾਈ ਨੇ ਦੱਸਤਾ, ਇੰਪੋਰਟਡ ਸੀਮਨ ਚੰਗਾ ਲੱਗਿਆ ਹੋਇਆ, ਸੋਹਣਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ, ਦੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਇੱਕ ਵਾਰੀ ਨਾ ਵਿਖਾਉਣੇ ਆ ਇਹਨੂੰ। ਲੈ ਵੀ ਇੱਕ ਵਾਰੀ ਨਾ ਖੋਲ ਕੇ ਗੇੜਾ ਕਢਾ ਦੀਂ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤੇ ਨਾ ਹਵਾਨੇ ਦੀ ਜੱਜਮੈਂਟ ਲਾਇਓ ਜੀ। ਬਹੁਤ ਵੱਡਾ ਹਵਾਨਾ ਤਿਆਰ ਕੀਤਾ ਦੋਸਤੋ। ਬਾਕੀ ਹਜੇ 4 ਤੋਂ 5 ਦਿਨ ਸੂਣ ਦੇ ਵਿੱਚ ਇਹਦੇ ਬਾਕੀ ਆ, ਚੈੱਕ ਕਰਿਓ। ਕਰਮ ਵਾਲੀ ਦਾ ਤੁਰਿਆ ਨਹੀਂ ਜਾਂਦਾ, ਐਡਾ ਹਵਾਨਾ ਤਿਆਰ ਕੀਤਾ। ਤੇ ਬਾਕੀ ਜਾਨਵਰ ਬਾਈ ਦੇ ਨਾ ਸਾਰੇ ਹੀ ਟੌਪ ਦੇ ਹੁੰਦੇ ਆ ਦੋਸਤੋ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਵਹਿੜ ਵਿਖਾਈ ਸੀ, ਬਾਈ ਦੇ ਮੋਢੇ ਦੇ ਬਰੋਬਰ ਆਉਂਦੀ ਸੀ, ਖੀਰੀ ਵਹਿੜ ਸੀ। ਉਹ ਵੀ ਤੁਹਾਨੂੰ ਨਿਗਾਹ ਕਰੀ ਜਾਨਵਰਾਂ ਤੇ ਮਰਾ ਦਿਆਂਗੇ, ਵੈਸੇ ਬਾਈਆਂ ਦਾ ਨਵਾਏ ਨਹੀਂਗੇ। ਲੈ ਵੀ ਬੰਨ੍ਹ ਲਾ। ਬਾਕੀ ਬਿਊਟੀ ਪੱਖ ਤੋਂ ਵਹਿੜ ਬਹੁਤ ਸੋਹਣੀ ਆ ਦੋਸਤੋ, ਚੈੱਕ ਕਰੋ। ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੋਈ ਆਪਾਂ ਕਨਫਰਮ ਕਰਨਾ ਵੀਡੀਓ 'ਚ?
ਹਾਂਜੀ, ਕਰ ਦਿੰਦੇ ਆ ਜੀ।
ਕੀ ਰੇਟ ਰੱਖਾਂਗੇ ਫਿਰ?
ਬਈ ਇਹਦਾ 2.25 ਲੱਖ ਰੁਪਇਆ ਜੀ।
2.25 ਲੱਖ।
ਹਾਂਜੀ, ਹਾਂਜੀ।
ਠੀਕ ਆ, ਮਾਣ ਤਾਨ?
ਮਾਣ ਤਾਨ ਜਿਹੜਾ ਭੈਣ ਭਾਈ ਕੋਈ ਆਊਗਾ, ਮਾਣ ਤਾਨ ਤਾਂ ਹੁੰਦਾ ਹੀ ਹੈ ਜੀ।
ਠੀਕ ਆ, ਮਾਣ ਤਾਨ ਕਰ ਦਿਆਂਗੇ।
ਜਾਇਜ਼ ਆ, ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਆ, ਲਓ ਵੀ ਬਾਈ ਆਂਦਾ ਨਾ ਜਾਇਜ਼ ਜਿਹਾ ਮਾਣ ਤਾਨ ਹੋ ਜਾਊਗਾ। ਤੇ ਬਾਕੀ ਜਾਨਵਰ ਤੁਹਾਨੂੰ ਇੱਕ ਵਾਰੀ ਨਾ ਬਾਈ ਆਂਦਾ ਸੀ ਵਿਖਾਉਣੇ ਤਾਂ ਨਹੀਂਗੇ, ਪਰ ਨਿਗਾਹ ਮਰਾ ਦਿੰਦੇ ਆ। ਆਹ ਜਾਨਵਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਵਿਖਾਏ ਹੋਏ ਸੀ ਸਾਰੇ ਤੁਹਾਨੂੰ। ਕੱਦ ਕਾਠ ਨਹੀਂ ਕੋਈ ਛੋਟੀਆਂ ਨਹੀਂ, ਪਰ ਜਰਸੀ ਬਾਈ ਕੋਲੇ ਅੱਜ ਇੱਕ ਹੀ ਸੀਗੀ, ਉਹ ਆਪਾਂ ਤੁਹਾਨੂੰ ਡਿਟੇਲ ਸਾਰੀ ਲੈਤੀ ਆ। ਤੇ ਬਾਈ ਆਹ ਵੱਛੀ ਦੀ ਗੱਲ ਕਰੀਏ, ਕਿੰਨੀ ਉਮਰ ਹੋ ਗਈ ਇਹਦੀ?
ਇਹ ਬਾਈ 45 ਦਿਨ ਦੀ ਵੱਛੀ ਹੈ ਜੀ।
45 ਦਿਨਾਂ ਦੀ। ਹਾਂਜੀ। ਬਾਈ ਹਾਈਟ ਬਹੁਤ ਕਰ ਗਈ ਹਨਾ?
ਹਾਂ, ਦੁੱਧ ਤੇ ਹੀ ਪਲ ਰਹੀ ਆ, ਦੁੱਧ ਤੇ ਫੀਡ ਤੇ ਜੀ।
ਠੀਕ ਆ, ਦੁੱਧ ਤੇ ਫੀਡ ਤੇ। ਹਾਂਜੀ। ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਅਰਮਾਡਾ ਦੀ ਹੈ ਜੀ, ABS ਦੇ ਅਰਮਾਡਾ ਬੁੱਲ ਦੀ ਹੈ ਜੀ।
ਠੀਕ ਹੈ, ABS ਦੇ ਅਰਮਾਡਾ ਬੁੱਲ ਦੀ।
ਹਾਂਜੀ, ਹਾਂਜੀ।
ਠੀਕ ਆ, ਤੇ ਮਦਰ ਵਾਲੇ ਪਾਸਿਓਂ ਬਾਈ ਕਿੰਨਾ ਦੁੱਧ ਆ?
ਮਦਰ 40 ਪਲੱਸ ਆ ਜੀ।
40 ਪਲੱਸ।
ਹਾਂਜੀ, ਹਾਂਜੀ।
ਠੀਕ ਆ, ਉਹ ਪਰਲੀ ਵਹਿੜ ਆ?
ਹਾਂਜੀ, ਹਾਂਜੀ, ਉਹ ਜਰਮਨੀ ਦੇ ਟੈਟ ਹੰਟ ਬੁੱਲ ਦੀ ਹੈ।
ਲਓ ਬਈ, ਇਹਦੀ ਗੱਲ ਕਰੀਏ, ਇਹਦੀ ਧੀ ਆ।
ਠੀਕ ਆ। 40 ਪਲੱਸ ਚੱਲ ਰਹੀ ਹੈ ਬਾਈ?
ਹਾਂਜੀ।
40 ਪਲੱਸ 40?
ਇਹ 40 ਪਲੱਸ ਦੁੱਧ ਦਿੱਤਾ ਜੀ ਇਹਨੇ।
ਠੀਕ ਆ।
ਹਾਂਜੀ ਹਾਂਜੀ।
ਇਹ ਵੀ ਘਰ ਦੀ ਹੈ ਨਾ ਬਾਈ?
ਇਹ ਵੀ ਘਰ ਦੀ ਆ।
ਠੀਕ ਆ। ਲਓ ਬਈ, ਜਿਹੜੀ ਤੁਹਾਨੂੰ ਡਿਟੇਲ ਸੀ ਉਹ ਜਰਸੀ ਦੀ ਆਪਾਂ ਲੈਤੀ ਹੈ, ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ।
ਇਹ ਜਿਹੜੀ ਹੈਗੀ ਹੈ ਜੀ, ਇਹ ਟੈਟ ਹੰਟ ਆ। ਇਹਦੀ ਜਿਹੜੀ ਵੱਡੀ ਭੈਣ ਸੀਗੀ ਉਹ 50-062 ਸੀਗੀ ਜੀ।
ਹਾਂਜੀ। ਉਹ 50-062 ਇਹਦੀ ਵੱਡੀ ਭੈਣ, ਉਹ ਵੀ ਆਪਾਂ ਸੇਲ ਕੀਤੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਸੇਲ ਕੀਤੀ ਹੋਈ ਆ ਜਿਹੜੀ, ਉਹਦੀ ਵੀਡੀਓ ਆਪਣੇ ਘਰੇ ਪਈ ਆ ਆਪਦੇ ਮੋਬਾਈਲ ਦੇ ਵਿੱਚ।
ਠੀਕ ਆ। ਠੀਕ ਆ। ਬਈ ਤੁਸੀਂ ਆਂਦੇ ਸੀ ਇਹਦੀ ਮਦਰ ਦੀ, ਜਿਹੜੀ ਅੱਜ ਆਪਾਂ ਜਰਸੀ ਦੀ ਵੀਡੀਓ ਕਵਰ ਕੀਤੀ ਆ, ਇਹਦੀ ਮਦਰ ਦੀ ਆਪਾਂ ਤੁਸੀਂ ਆਂਦੇ ਵੀਡੀਓ ਹੈਗੀ ਆਪਾਂ ਮਾਲਕਾਂ ਨੂੰ ਦੇਣੀ ਹੈ ਜਿਹੜੇ ਕੋਈ ਆਪਾਂ?
ਹਾਂਜੀ ਜੀ। ਹਾਂਜੀ ਹਾਂਜੀ। ਹਾਂ, ਉਹਦੀ ਵੀਡੀਓ ਆਪਾਂ ਦੇ ਦਿਆਂਗੇ ਜੀ।
ਠੀਕ ਆ।
ਆਪਣੇ ਮੋਬਾਈਲ ਦੇ ਵਿੱਚ ਪਈ ਆ। ਵੈਸੇ ਤਾਂ ਉਹ ਸਿੱਧਕ ਡੇਅਰੀ ਫਾਰਮ ਵਾਲੇ ਜਗਜੀਤ ਬਾਈ ਦੇ ਚੈਨਲ ਤੇ।
ਉਹਦੇ ਚੈਨਲ ਤੇ ਵੀ ਪਈ ਆ।
ਹਾਂਜੀ ਹਾਂਜੀ।
ਠੀਕ ਆ।
ਉਹਨੇ
ਵੈਸੇ ਆਪਣੇ ਕੋਲੇ ਵੀ ਪਈ ਆ, ਵੈਸੇ ਆਪਾਂ ਬਣਾਈ ਸੀ ਜਿਹੜੀ।
ਹਾਂ, ਜਿਹੜੀ ਆਮ ਘਰੇ ਬਣਾ ਲੈਨੇ ਆਪਾਂ ਜਦੋਂ ਤਿਆਰ ਕੀਤੀ ਸੀ।
ਠੀਕ ਆ। ਠੀਕ ਆ। ਲਓ ਵੀ ਕੋਈ ਵੀਰ ਨਾ ਇਹ ਨਾ ਸਮਝੇ, ਆਪਾਂ ਤੁਹਾਨੂੰ ਇਸੇ ਕਰਕੇ ਵੀਡੀਓ ਵਿੱਚ ਲਾਉਣੀ ਆ ਕਿ ਕਈ ਅਗਲਾ ਕਹਿੰਦਾ ਕਿ ਵੀ ਉਹ ਕ੍ਰਾਸ ਨਾ ਹੋਵੇ, ਐਚਐਫ ਦੇ ਪੇਟੋਂ ਲਈ ਸੀ। ਉਹ ਵੀ ਪਿਓਰ ਜਰਸੀ ਅੰਗ ਦੇ ਵਿੱਚ ਹੀ ਸੀਗੀ। ਤੁਹਾਨੂੰ ਉਹਦਾ ਸ਼ਾਰਟ ਇੱਕ ਵਾਰੀ ਵਿੱਚ ਲਾ ਦਿਆਂਗੇ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 9781511307। ਤੇ ਆਓ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।